ਬੜਾ ਵੱਡਾ ਦਿਨ ਹੈ ਜੀ, ਕਿਉਂਕਿ ਇੰਡੀਅਨ ਹਾਕੀ ਨੂੰ 100 ਸਾਲ ਹੋ ਗਏ ਆ। ਇਹ 100 ਸਾਲ ਜੇ ਆਪਾਂ ਕਵਾਂਗੇ ਆਜ਼ਾਦੀ ਤੋਂ ਪਹਿਲਾਂ ਦੇ ਸਟਾਰਟ ਹੋਏ ਆ, ਤਾਂ ਅੱਜ 100 ਸਾਲ ਮਨਾ ਰਹੇ ਔਰ ਬੜੀ ਵੱਡੀ ਗੱਲ ਆ, ਬੜੀ ਮਾਣ ਵਾਲੀ ਗੱਲ ਹੈ ਕਿ ਇਹ 100 ਸਾਲ ਦੇ ਸਫ਼ਰ ਦੇ ਵਿੱਚ ਜਿਹੜਾ ਕੁਝ ਸਫ਼ਰ ਜਿਹੜਾ ਸਾਡਾ ਵੀ ਉਹਦੇ 'ਚ ਰਿਹਾ ਤੇ ਬੜੇ ਉਤਾਰ ਚੜ੍ਹਾਅ ਵੀ ਵੇਖੇ, ਬੜੇ ਚੰਗੇ ਦਿਨ ਵੀ ਜਿਹੜੇ ਨੇ ਹਾਕੀ ਦੇ ਸਟਾਰਟਿੰਗ 'ਚ, ਜਿਹਨੂੰ ਆਪਾਂ ਕਹਿੰਦੇ 8 ਵਾਰੀ ਗੋਲਡ ਮੈਡਲ ਜਿੱਤਿਆ ਤੇ ਵਿੱਚ ਮਾੜਾ ਵਕਤ ਵੀ ਆਇਆ ਉਹ ਵੀ, ਪਰ ਫਿਰ ਵੀ ਜੂਝਦੀ ਰਹੀ ਹਾਕੀ ਤੇ ਅੱਜ ਫੇਰ ਜਿਹੜਾ ਦੁਬਾਰਾ ਅਸੀਂ ਓਲੰਪਿਕ ਦੇ ਪੋਡੀਅਮ ਤੇ ਫਿਨਿਸ਼ ਕਰ ਰਹੇ ਹਾਂ ਤੇ ਬੜੀ ਵੱਡੀ ਗੱਲ ਆ। ਦੇਖੋ, ਸਪੋਰਟਸ ਇੱਕ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵਧੀਆ ਮੈਡੀਟੇਸ਼ਨ ਆ ਤੇ ਜਿਹੜਾ ਪੰਜਾਬ ਸਰਕਾਰ ਦਾ ਉਪਰਾਲਾ ਕਿ ਸਪੋਰਟਸ ਨੂੰ ਵਧਾਵਾ ਦੇਵਾਂਗੇ ਤੇ ਜਿਹੜਾ ਯੂਥ ਦੀ ਜਿਹੜੀ ਐਨਰਜੀ ਆ ਉਹਨੂੰ ਚੈਨਲਾਈਜ਼ ਕਰ ਸਕਦੇ ਹਾਂ। ਜਦੋਂ ਐਨਰਜੀ ਚੈਨਲਾਈਜ਼ ਹੋ ਗਈ, ਸਹੀ ਡਾਇਰੈਕਸ਼ਨ ਜਾਣ ਲੱਗ ਗਈ ਤੇ ਮਾੜੀ ਆਦਤਾਂ ਵੱਲੋਂ ਆਪਣੇ ਆਪ ਹੀ ਦੂਰ ਹਟ ਜਾਣਗੇ। ਤੇ ਹਰ ਬੱਚੇ ਨੂੰ ਸਪੋਰਟਸ ਕਰਨੀ ਚਾਹੀਦੀ ਹੈ। ਸਪੋਰਟਸ ਮੇਰਾ ਇਹ ਮੰਨਣਾ ਹੈ ਕਿ ਹਮੇਸ਼ਾ ਪ੍ਰੋਫੈਸ਼ਨਲੀ ਲੋੜ ਨਹੀਂ ਹੈ, ਪਰ ਸਾਡਾ part of life, daily life ਦਾ ਇੱਕ ਪਾਰਟ ਹੋਣਾ ਚਾਹੀਦਾ। ਉਹ 'ਚ ਅਸੀਂ 1-1.5 ਘੰਟਾ ਦਿਨ ਦਾ ਕੱਢਣਾ, ਉਹਨੂੰ ਫਿਟਨੈਸ ਦੇ ਹਿਸਾਬ ਨਾਲ ਕਹਿ ਲਓ, ਭਾਵੇਂ ਉਹਨੂੰ ਸਪੋਰਟਸ ਦੇ ਹਿਸਾਬ ਨਾਲ ਕਹਿ ਲਓ। ਜੇ ਅਸੀਂ ਮੈਂਟਲੀ ਫਿਜ਼ੀਕਲੀ ਫਿਟ ਰਵਾਂਗੇ ਤੇ ਆਪਣੇ ਪਰਿਵਾਰ ਵਾਸਤੇ ਵੀ ਚੰਗੇ ਰਵਾਂਗੇ, ਆਪਣੀ ਸੁਸਾਇਟੀ ਵਾਸਤੇ ਵੀ ਤੇ ਆਪਣੇ ਸੂਬੇ ਵਾਸਤੇ ਵੀ।